ਹਾਂ ਲੋਕ ਨੱਕ ਆਕਾਜੀ ਖਸ਼ਿਆਰਪੁਰ ਸ਼ਾਇਰ ਤੇ ਚਾਰ ਵਿਅਕਤੀ ਇਕਦਮ ਹੋ ਜੋ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ ਲਈ ਹੈ ਕਿੱਥੋਂ ਰੋਕਿਆ ਤੁਹਾਨੂੰ ਆਕਾਜੀ ਜੋ ਮਰਜ਼ੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੇਟਾ ਸਿਰਫ ਦੋ ਬੰਦੇ ਬੈਠਣੇ ਆ। ਸੰ ਨੂੰ ਕੋਈ ਰੱਬ ਨਾ ਕਰੇ। ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉੱਥੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਹੈਗੀ ਹੈ ਪਟ્રોલ ਵਾਲੀ ਟੰਗੀ। ਨਾ ਤੁਸੀਂ ਬ੍ਰੇਕ ਲਾ ਸਕਦੇ ਜੀ। ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੀ। ਠੀਕ ਹੈ? ਤੇ ਮੋਟਰਸਾਈਕਲ ਤੁਹਾਡਾ ਘਰ ਦਿੱਤਾ। ਬੰਦ। ਇਹਦੇ ਕਾਗਜ਼ ਪੁੱਤਰ ਲਿਆਓਗੇ। ਬਾਅਦ ਚ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ। ਠੀਕ ਹੈ? ਆਹ ਗ੍ਰਿਫਟ ਤੁਹਾਡਾ ਪਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਇਹ ਤੁਹਾਨੂੰ ਅੱਗੇ ਤੂੰ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਊਡ ਠੀਕ ਹੈ ਹਲੋ ਮੇਰੇ ਪੁੱਤ ਹੁਣ ਇਹਦਾ ਨੰਬਰ ਮਾਣਾ ਹਲੋ ਥੈਂਕ ਯੂ ਜੀ ਓਹ ਲੋਗ ਲੈ ਕਾਕਾ ਜੀ ਖਸ਼ਿਆਰਪੁਰ ਸ਼ਾਇਰ ਤੇ ਚਾਰ ਵਿਅਕਤੀ ਇੱਕ ਤਾਂ ਹੋ ਜੂ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ ਲਈ ਹੈ ਕਿੱਥੋਂ ਰੁਕ ਗਿਆ ਤੁਹਾਨੂੰ ਕਾਕਾ ਜੀ ਜੋ ਮਰਜ਼ੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੇਟਾ ਸਿਰਫ ਦੋ ਬੰਦੇ ਬੈਠਣੇ ਆ। ਸੰਗ ਨੂੰ ਕੋਈ ਰੱਬ ਨਾ ਕਰੇ। ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉਹ ਥੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਂਟੀ ਹੈ ਪਟ્રોલ ਵਾਲੀ ਟੰਟੀ। ਨਾ ਤੁਸੀਂ ਬ੍ਰੇਕ ਲਾ ਸਕਦੇ ਨੇ, ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੀ। ਠੀਕ ਹੈ? ਤੇ ਮੋਟਰਸਾਈਕਲ ਤੁਹਾਡਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੁੱਤਰ ਲਿਆਓਗੇ? ਬਾਅਦ ਚ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ। ਠੀਕ ਹੈ? ਆ ਗ੍ਰਿਪ ਤੁਹਾਡਾ ਤਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਇਹ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਊਡ ਠੀਕ ਹੈ ਹਾਲੋ ਮੇਰੇ ਪੁੱਤ ਹੁਣ ਇਹਦਾ ਨੰਦ ਮਾਣਾ ਹਾਲੋ ਥੈਂਕ ਯੂ ਜੀ